ਲਓ ਜੀ, ਬਾਈ ਕਹਿੰਦਾ ਜਿਹੜੇ ਰੇਟ ਦੇ ਵਿੱਚ ਸਵਿਫਟ ਗੱਡੀ ਹੁੰਦੀ ਆਹ ਮਾਡਲ ਦੀ, ਅੱਜ ਤੁਹਾਨੂੰ ਸੱਤ ਸੀਟਰ ਗੱਡੀ ਦੇਣ ਲੱਗਿਆ। ਔਰ ਗੱਡੀ ਵੀ ਪਤਾ ਕਿਹੜੀ? ਮਾਰੂਤੀ ਸੁਜ਼ੂਕੀ ਆਰਟੀਗਾ।
ਬਿਲਕੁਲ ਹੀ ਨਵੀਂ ਗੱਡੀ, ਦੋ ਹਜ਼ਾਰ ਅਠਾਰਾਂ ਮਾਡਲ, ਗੱਡੀ ਚੱਲੀ ਹੈ ਸਿਰਫ ਤੀਹ ਹਜ਼ਾਰ ਕਿਲੋਮੀਟਰ।
ਹਾਂਜੀ, ਲਓ ਜੀ, ਤੀਹ ਹਜ਼ਾਰ ਚੱਲੀ ਹੋਈ ਤੇ ਦਸ ਹਜ਼ਾਰ ਕਿਲੋਮੀਟਰ ਦੀ ਐਕਸਟਰਾ ਵਾਰੰਟੀ ਇਹਨਾਂ ਵੱਲੋਂ ਹਰੇਕ ਗੱਡੀ ਦੇ ਉੱਪਰ ਤੁਹਾਨੂੰ ਮਿਲੂਗੀ।
ਨਵੰਬਰ ਦੋ ਹਜ਼ਾਰ ਬਾਈ, ਗੱਡੀ ਚੱਲੀ ਹੈ ਸਿਰਫ ਪੰਦਰਾਂ ਹਜ਼ਾਰ ਕਿਲੋਮੀਟਰ।
ਲੈ ਵੀਰੇ, ਪੰਦਰਾਂ ਹਜ਼ਾਰ ਚੱਲੀ ਹੋਈ, ਸਭ ਤੋਂ top model, petrol plus hybrid,
ਗੱਡੀ ਚੱਲੀ ਹੈ ਸਿਰਫ ਪੰਤਾਲੀ ਹਜ਼ਾਰ ਕਿਲੋਮੀਟਰ।
ਸਿਰਫ ਪੰਤਾਲੀ ਹਜ਼ਾਰ ਚੱਲੀ ਹੋਈ, ਦੋ ਹਜ਼ਾਰ ਅਠਾਰਾਂ model,
ਅਠਾਰਾਂ ਮਾਡਲ, Z D I automatic.
Automatic ਦੇ ਵਿੱਚ।
ਹਾਂਜੀ, ਗੱਡੀ ਚੱਲੀ ਸਿਰਫ ਨੌਂ ਹਜ਼ਾਰ ਕਿਲੋਮੀਟਰ।
ਲਓ ਜੀ, ਨੌਂ ਹਜ਼ਾਰ ਕਿਲੋਮੀਟਰ ਚੱਲੀ ਹੋਈ, ਮਤਲਬ
ਮਾਰੂਤੀ, Punjab number, first owner, all original car, Delta Fronx, ਸਿਰਫ ਨੌਂ ਹਜ਼ਾਰ ਚਲੀ, ਅੱਠ ਲੱਖ ਦਸ ਹਜ਼ਾਰ ਦੀ, ਉਹਦੇ ਵਿੱਚ ਵੀ ਮਾਨ ਸਨਮਾਨ ਹੋ। ਜਿਹੜਾ ਬੰਦਾ ਇਹ ਗੱਡੀ ਲੈ ਗਿਆ, ਉਹਦੇ ਵਾਸਤੇ ਜੈਕਪੋਟ ਹੈ, ਪੱਕੀ ਗੱਲ ਹੈ ਸਰ ਜੀ।
ਹਾਂਜੀ, ਪੱਕੀ ਗੱਲ ਹੈ ਜੀ? ਇਹੋ ਜਿਹੀ ਕੀ ਖਾਸ ਹੈ ਜੀ?
ਦੋ ਹਜ਼ਾਰ ਪੰਦਰਾਂ ਮਾਡਲ, ਵਾਈਟ ਕਲਰ ਦੀ, ਆਰਮੀ ਦਾ ਜਿਹੜਾ ਵਿੰਗ ਕਮਾਂਡਰ ਹੁੰਦਾ ਹੈ, ਪੂਰੀ ਯੂਨਿਟ ਤੋਂ ਕਮਾਂਡ ਕਰਦਾ ਹੈ, ਉਹਦੀ ਗੱਡੀ ਹੈ।
ਹਾਂਜੀ, ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਲਓ ਜੀ, ਅੱਜ ਦੀ ਵੀਡੀਓ ਦੇ ਵਿੱਚ ਸਭ ਤੋਂ ਵਧੀਆ ਚੀਜ਼ਾਂ ਸਪੈਸ਼ਲ ਕਈ ਹੋਣ ਵਾਲੀਆਂ ਨੇ, ਜਿੰਨੀਆਂ ਵੀ ਅੱਜ ਆਪਾਂ ਤੁਹਾਨੂੰ ਗੱਡੀਆਂ ਦਿਖਾਵਾਂਗੇ। ਮੈਂ ਤੁਹਾਨੂੰ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਹੀ ਦੱਸ ਦਿੰਦਾ, ਸਾਰੀਆਂ ਫਸਟ ਓਨਰ ਨੇ ਜੀ, ਠੀਕ ਹੈ, ਤੇ ਦਸ ਹਜ਼ਾਰ ਕਿਲੋਮੀਟਰ ਦੀ ਐਕਸਟਰਾ ਵਾਰੰਟੀ ਇਹਨਾਂ ਵੱਲੋਂ ਹਰੇਕ ਗੱਡੀ ਦੇ ਉੱਪਰ ਤੁਹਾਨੂੰ ਮਿਲੂਗੀ।
ਬਿਲਕੁਲ ਜੀ।
ਤਾਂ ਕਰਕੇ ਜਿਹੜੇ ਵੀਰ ਇਹ ਕਹਿੰਦੇ ਨੇ ਕਿ ਸਾਨੂੰ ਬਈ ਪੰਜਾਬ ਨੰਬਰ ਜਾਂ ਚੰਡੀਗੜ੍ਹ ਫਸਟ ਓਨਰ ਗੱਡੀਆਂ, ਘੱਟ ਚੱਲੀਆਂ ਗੱਡੀਆਂ, ਤੇ ਉਹਦੇ ਉੱਤੇ ਸਾਨੂੰ ਸ਼ਿਓਰਟੀ ਕੀ ਮਿਲੂਗੀ? ਦਸ ਹਜ਼ਾਰ ਕਿਲੋਮੀਟਰ ਦੀ ਹਰੇਕ ਗੱਡੀ ਦੇ ਉੱਪਰ ਮਿਲੂਗੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ, ਵਧੀਆ ਜੀ ਵਧੀਆ।
Welcome ਆਪਣੇ ਚੈਨਲ ਤੇ, ਤੇ ਇੰਟਰੋਡਿਊਸ ਕਰ ਦਿਓ ਜੀ, ਕਿੱਥੇ ਪੈਂਦਾ ਆਪਣਾ ਇਹ ਕਾਰ ਬਾਜ਼ਾਰ?
ਸਰ ਸਾਡਾ Olx autos Mohali Chopra cars ਦੇ ਨਾਂ ਤੇ ਕੰਪਨੀ ਦਾ ਆਊਟਲੈਟ ਹੈ, ਸਰਟੀਫਾਈਡ ਆਊਟਲੈਟ, ਜਿੱਥੇ ਤੁਹਾਨੂੰ ਸਾਰੀ ਦੀ ਸਾਰੀ ਗੱਡੀਆਂ ਸਰਟੀਫਾਈਡ ਮਿਲਣਗੀਆਂ ਇੱਕ ਸੌ ਸੋਲਾਂ ਚੈੱਕ ਪੁਆਇੰਟ ਨਾਲ।
ਹਾਂਜੀ ਹਾਂਜੀ
ਹਰੇਕ ਗੱਡੀ 'ਚ ਤੁਹਾਨੂੰ ਦੱਸਿਆ ਹੈ ਕਿ ਛੇ ਮਹੀਨੇ ਦਸ ਹਜ਼ਾਰ ਕਿਲੋਮੀਟਰ ਦੀ ਇੰਜਨ ਤੇ ਗੀਅਰਬਾਕਸ ਦੀ ਵਾਰੰਟੀ ਮਿਲੇਗੀ ਤੇ ਲੈਸ ਤੋਂ ਲੈਸ ਡਰਿਵਨ, ਹਾਰਡਲੀ ਚਾਰ ਜਾਂ ਪੰਜ ਇਅਰਸ ਓਲਡ ਕਾਰ ਤੁਹਾਨੂੰ ਮਿਲ ਜਾਏਗੀ।
ਹਾਂ, ਇੱਥੇ ਜਿੰਨੇ ਵੀ ਤੁਹਾਨੂੰ ਹੁਣ ਸਭ ਤੋਂ ਵਧੀਆ ਗੱਲ ਕੀ ਹੋਊਗੀ, ਸਾਰੇ ਤੁਹਾਨੂੰ ਆਪਾਂ ਅੱਜ ਉੱਚੇ ਮਾਡਲ ਦਿਖਾਵਾਂਗੇ ਤੇ ਰਨਿੰਗ ਬਹੁਤ ਹੀ ਘੱਟ। ਓਨਰ ਦੀ ਮੈਂ ਹੁਣ ਮੁੜ ਕੇ ਦੁਬਾਰਾ ਗੱਲ ਨਹੀਂ ਕਰਦੇ ਕਿਉਂਕਿ ਸਾਰੇ ਹੀ ਫਸਟ ਓਨਰ। ਹੁਣ ਬਈ ਗੱਡੀਆਂ ਚੈੱਕ ਕਰੀ ਚੱਲਿਓ, ਇੱਕ ਤੋਂ ਇੱਕ ਗੱਡੀ ਔਰ ਨਵੀਂ ਤੋਂ ਨਵੀਂ। ਸਭ ਤੋਂ ਪਹਿਲੀ ਗੱਡੀ ਕਰੋ ਚੈੱਕ ਵੀਰੇ, ਚੰਡੀਗੜ੍ਹ ਨੰਬਰ ਦੀ ਬਲੈਨੋ। ਆਜੋ ਜੀ।
ਬਿਲਕੁਲ ਭਾਈ, ਦੋ ਹਜ਼ਾਰ ਅਠਾਰਾਂ ਮਾਡਲ ਮਾਰੂਤੀ ਸੁਜ਼ੂਕੀ ਦੀ Baleno Zeta variant, second top most model, ਜਿਹਦੇ ਵਿੱਚ ਤੁਹਾਨੂੰ ਸਭ ਤੋਂ ਇਹਦਾ ਮੇਨ ਫੀਚਰ ਹੈ U V cut glass, ultra violet cut glass.
Zeta. ਹਾਂਜੀ ਹਾਂਜੀ
ਇਹਦੇ ਵਿੱਚ ਇਹਦਾ ਬੈਨੀਫਿਟ ਕੀ ਹੁੰਦਾ ਹੈ? ਜਦੋਂ ਗੱਡੀ ਧੁੱਪ 'ਤੇ ਖੜੀ ਹੁੰਦੀ ਹੈ, ਆਰਡੀਨਰੀ ਕਾਰ ਤੋਂ ਇਹ ਗੱਡੀ ਚਾਲੀ ਪਰਸੈਂਟ ਲੈਸ ਹੀਟ ਹੋਏਗੀ ਅੰਦਰ।
ਹਾਂ, ਅੰਦਰਲੇ ਪਾਸੇ ਜਿਹੜੀ ਗਰਮੀ ਆ ਉਹ ਘੱਟ ਕਵਰ ਕਰਦੀ ਹੈ।
ਜੋ ਤੁਹਾਨੂੰ ਪਤਾ ਹੈ ਹੁਣ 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 ਗਰਮੀ ਆਉਣ ਵਾਲੀ ਹੈ।
ਇਹ ਪੈਟਰੋਲ ਹੈ ਜੀ?
ਇਹ ਪੈਟਰੋਲ ਹੈ ਜੀ, ਜ਼ੈਟਾ ਫਸਟ ਓਨਰ, ਅਠਾਰਾਂ ਮਾਡਲ, ਚੰਡੀਗੜ੍ਹ ਨੰਬਰ, ਗੱਡੀ ਚੱਲੀ ਹੈ ਸਿਰਫ ਪੰਤਾਲੀ ਹਜ਼ਾਰ।
ਪੈਟਰੋਲ। ਕਿਹਾ ਨਹੀਂ ਸੀ ਮੈਂ ਘੱਟ ਚੱਲੀ ਆ, ਸਿਰਫ ਪੰਤਾਲੀ ਹਜ਼ਾਰ ਚੱਲੀ ਹੋਈ ਗੱਡੀ ਹੈ। ਇਹ ਕਿੰਨੇ ਦੇ ਦਾਂਗੇ ਜੀ ਗੱਡੀ ਆਪਾਂ ਇਹ?
ਤੇ ਇਹਦੀ ਆਸਕਿੰਗ ਆਪਾਂ ਕਰਦੇ ਹਾਂ ਸਵਾ ਛੇ ਲੱਖ ਦੀ, ਆਓ ਮਾਨ ਸਨਮਾਨ ਜ਼ਰੂਰ ਹੋਏਗਾ।
ਬਾਈ ਜਿੰਨੇ ਵੀ ਰੇਟ ਦੱਸਾਂਗੇ ਆਪਾਂ, ਉਹ ਸਾਰੇ ਦੇ ਸਾਰੇ ਨੈਗੋਸ਼ੀਏਬਲ ਪ੍ਰਾਈਸ ਨੇ। ਬੈਠੇ ਹੋ ਆ ਕੇ, ਚਾਹ ਪਾਣੀ ਦਾ ਪ੍ਰਬੰਧ ਪੂਰਾ ਤੇ ਨਾਲ ਹਰੇਕ ਗੱਡੀ ਦੇ ਉੱਤੇ ਲੋਨ ਦੀ ਫੈਸਿਲਿਟੀ ਪਹਿਲਾਂ ਮਿਲੂਗੀ। ਤੇ ਆ ਗਈ ਆਪਣੇ ਕੋਲ ਸਿਆਜ।
Ciaz just like brand new, ਦੋ ਹਜ਼ਾਰ ਬਾਈ ਮਾਡਲ,
ਲਓ ਜੀ, ਬਾਈ ਮਾਡਲ ਦੀ ਸਿਆਜ, ਉੱਤੋਂ ਹੈਗੀ ਹੈ ਵੀਰੇ hybrid.
hybrid, Alpha automatic top model.
ਲਓ ਜੀ, ਨਾਲ ਹੈਗੀ ਹੈ ਵੀਰੇ ਆਟੋਮੈਟਿਕ ਅਲਫਾ, ਜਿਹੜਾ ਸਿਆਜ ਦੇ ਵਿੱਚ ਸਭ ਤੋਂ ਉੱਚਾ ਆਪਾਂ ਕਹਿ ਦਿੰਦੇ ਸਭ ਤੋਂ ਟੌਪ ਮਾਡਲ ਹੈ, ਉਹ ਵਾਲਾ ਹੀ ਹੈ ਨਾ।
ਬਿਲਕੁਲ ਸਰ, ਅਲਫਾ ਟੌਪ ਮਾਡਲ। ਇਹਦੀ ਐਵਰੇਜ ਇਨ ਸਿਟੀ ਇਹਦੀ ਐਵਰੇਜ ਸਤਾਰਾਂ ਅਠਾਰਾਂ ਦੀ ਹੈ, ਔਨ ਹਾਈਵੇ ਵੀਹ ਪਲੱਸ ਪੈਟਰੋਲ ਚ।
ਹੈਗੀ ਪੈਟਰੋਲ ਚ।
ਅਲਫਾ ਆਟੋਮੈਟਿਕ ਟੌਪ ਮਾਡਲ, ਜਿਹਦੇ ਵਿੱਚ ਤੁਹਾਨੂੰ ਕੰਪਲੀਟ ਸਾਰੇ ਦੇ ਸਾਰੇ ਫੀਚਰ ਮਿਲਣਗੇ, L E D projector headlight, push button start, leather upholstery, diamond cut alloy wheel, everything, ਸਾਰਾ ਕੁਝ।
ਹਾਂਜੀ, ਸਾਰਾ ਕੁਝ ਮਿਲੂਗਾ, ਪੂਰੀ ਦਾ ਪੂਰੀ ਪੈਕ ਗੱਡੀ ਆ ਬਾਈ, ਟੌਪ ਮਾਡਲ ਆ ਗਈ ਤਾਂ ਕਰਕੇ। ਮਾਡਲ ਕਿੰਨਾ? ਦੋ ਹਜ਼ਾਰ ਬਾਈ।
ਦੋ ਹਜ਼ਾਰ ਬਾਈ ਨਵੰਬਰ, ਨਵੰਬਰ ਦੋ ਹਜ਼ਾਰ ਬਾਈ, ਨਵੰਬਰ ਦੋ ਹਜ਼ਾਰ ਬਾਈ, ਗੱਡੀ ਚੱਲੀ ਹੈ ਸਿਰਫ ਪੰਦਰਾਂ ਹਜ਼ਾਰ ਕਿਲੋਮੀਟਰ,
ਅੱਛਾ, ਲੈ ਵੀਰੇ, ਪੰਦਰਾਂ ਹਜ਼ਾਰ ਚੱਲੀ ਹੋਈ, ਸਭ ਤੋਂ top model, petrol plus hybrid, ਤੇ ਰੇਟ ਕਿੰਨਾ ਜੀ?
ਗਿਆਰਾਂ ਲੱਖ ਸੱਠ ਹਜ਼ਾਰ।
ਗਿਆਰਾਂ ਲੱਖ ਸੱਠ। ਤੇ ਉਹ ਖੜੀ ਜੀ ਵਾਈਟ ਕਲਰ ਦੀ ਬਲੈਨੋ, ਡਿਟੇਲ ਕੀ ਜੀ?
ਸਰ, ਮਾਰੂਤੀ ਸੁਜ਼ੂਕੀ ਦੀ ਬਲੀਨੋ, ਡੈਲਟਾ ਵੇਰੀਐਂਟ, ਦੋ ਹਜ਼ਾਰ ਪੰਦਰਾਂ ਮਾਡਲ, ਡੀਜ਼ਲ 'ਚ।
ਹਾਂਜੀ, ਪੰਦਰਾਂ ਮਾਡਲ ਹੈ ਵੀਰੇ, ਡੀਜ਼ਲ ਵੇਰੀਐਂਟ ਦੇ ਵਿੱਚ ਆ ਗਈ।
ਬਿਲਕੁਲ, ਜਿਹੜੇ ਸਾਡੇ ਭਰਾ ਸਾਨੂੰ ਕਾਲ ਕਰਦੇ ਨੇ, ਸਵਿਫਟ ਦੇ ਦਿਓ, ਸਵਿਫਟ V D I ਦੇ ਦਿਓ, ਪੰਦਰਾਂ ਚੌਦਾਂ ਮਾਡਲ ਦੇ ਦਿਓ।
ਹਾਂਜੀ,
ਸਭ ਤੋਂ ਪਹਿਲੀ ਗੱਲ, ਸਵਿਫਟ V D I ਤੇ ਬਲੀਨੋ ਡੀਜ਼ਲ ਦਾ ਇੱਕੋ ਹੀ ਇੰਜਨ ਹੈ, ਪਾਵਰ ਇੱਕੋ ਹੀ ਹੈ, ਐਵਰੇਜ ਸੇਮ ਹੈ, ਲੇਕਿਨ ਫਰਕ ਕੀ ਹੈ?
ਹਾਂ ਹਾਂਜੀ,
ਐਵਰੇਜ ਦਾ, ਸੌਰੀ, ਫੀਚਰ ਦਾ, ਸੌਰੀ, ਸ਼ੇਪ, ਸਪੇਸ ਦਾ।
ਐਵਰੇਜ ਦਾ, ਫੀਚਰ, ਬਾਕੀ ਥੋੜੀ ਸ਼ੇਪ ਆ ਗਈ ਲਾ ਲਓ ਬਸ ਸਪੇਸ ਦਾ।
ਸਵਿਫਟ V D I 'ਚ ਤੁਹਾਨੂੰ ਸਟੀਅਰਿੰਗ 'ਚ ਕੰਟਰੋਲ ਨਹੀਂ ਮਿਲਣਗੇ, ਇਹਦੇ ਮਿਲਣਗੇ।
ਇਹ ਚ ਮਿਲਣਗੇ। ਹਾਂ, ਇਹ ਚ ਮਿਲਣਗੇ ਔਰ ਰੇਟ ਵੀ ਬਰਾਬਰ ਜੀ ਭਰ ਜਾਂਦਾ ਆਪਣਾ,
ਏਅਰ ਬੈਗ ਨਹੀਂ ਮਿਲਣਗੇ, ਮਿਲਣਗੇ, ਬਰਾਬਰ ਜਿਹਾ ਹੀ ਹੁੰਦਾ ਹੈ। ਉਹਦੇ ਰੀਅਰ 'ਚ ਤੁਹਾਨੂੰ ਵਾਸ਼ਰ, ਵਾਈਪਰ, ਡਿਫੋਗਰ ਨਹੀਂ ਮਿਲੇਗਾ, ਇਹ ਇਹ 'ਚ ਮਿਲੇਗਾ।
ਇਹਦੇ ਹੋਊਗਾ।
ਰਿਵਰਸ ਪਾਰਕਿੰਗ ਸੈਂਸਰ ਨਹੀਂ ਮਿਲੇਗਾ, ਬਲੀਨੋ 'ਚ ਆਏਗਾ।
ਹਾਂਜੀ,
ਪਲੱਸ ਪ੍ਰਾਈਸ ਵੀ ਸੇਮ ਰਹੇਗਾ, ਸਵਾ ਪੰਜ ਲੱਖ ਦੀ ਆਸਕਿੰਗ ਹੈ,
ਪ੍ਰਾਈਸ ਵੀ ਸੇਮ। ਕਿੰਨੇ ਦੇ ਦਾਂਗੇ ਆਪਾਂ ਇਹ? ਪੰਜ ਲੱਖ ਪੱਚੀ ਹਜ਼ਾਰ ਰੁਪਇਆ ਡਿਮਾਂਡ ਆ, ਪੰਦਰਾਂ ਮਾਡਲ ਡੀਜ਼ਲ।
ਪੰਦਰਾਂ ਮਾਡਲ ਡੀਜ਼ਲ।
ਤੇ ਆਜੋ ਜੀ, ਇੱਕ ਆਪਣੇ ਕੋਲ ਇਹ ਵੀ ਬਲੈਨੋ ਹੈ ਨਾ ਜੀ?
ਇਹ ਵੀ ਬਲੀਨੋ ਹੈ ਜੀ।
ਲਓ ਜੀ, ਬਲੂ ਕਲਰ ਦੀ ਬਲੈਨੋ ਕਾਰ, ਇਹ ਵੀ ਮਿੱਤਰੋ ਜਮੀ ਨਵੀਂ ਕਾਰ ਹੈ। ਮਾਡਲ ਕਿੰਨਾ ਜੀ?
ਸਰ ਜੀ, ਦੋ ਹਜ਼ਾਰ ਸੋਲਾਂ, ਪਹਿਲਾਂ ਤੁਹਾਨੂੰ ਦਿਖਾਈ ਸੀ ਦੋ ਹਜ਼ਾਰ ਪੰਦਰਾਂ ਡੀਜ਼ਲ, ਹੁਣ ਤੁਹਾਨੂੰ ਤੁਸੀਂ ਦੇਖ ਰਹੇ ਹੋ ਦੋ ਹਜ਼ਾਰ ਸੋਲਾਂ ਪੈਟਰੋਲ।
ਹਾਂਜੀ, ਪੈਟਰੋਲ।
ਇਹ ਹੈ ਡੈਲਟਾ, ਸੇਮ ਵੇਰੀਐਂਟ, ਲੇਕਿਨ ਗੱਡੀ ਚੱਲੀ ਹੈ ਸਿਰਫ ਬੱਤੀ ਹਜ਼ਾਰ ਕਿਲੋਮੀਟਰ।
ਹਾਂਜੀ, ਲਓ ਜੀ, ਬੱਤੀ ਹਜ਼ਾਰ ਚੱਲੀ ਹੋਈ ਗੱਡੀ ਹੈ ਵੀਰੇ, ਸੋਲਾਂ ਪੈਟਰੋਲ ਵੇਰੀਐਂਟ ਦੇ ਨਾਲ। ਹੁਣ ਗੱਲ ਕਰਨਾ ਰੇਟ ਦੀ ਬਾਈ ਜੀ।
ਸਰ ਜੀ, ਮਾਰਕੀਟ ਰੇਟ ਕਹਿੰਦਾ ਛੇ ਲੱਖ, ਸਾਢੇ ਪੰਜ ਲੱਖ, ਪੰਜ ਲੱਖ ਚਾਲੀ ਹਜ਼ਾਰ, ਸਾਡੀ ਡਿਮਾਂਡ ਸਵਾ ਪੰਜ ਲੱਖ।
ਸਵਾ ਪੰਜ ਲੱਖ ਰੁਪਇਆ ਬਾਈ ਹੋਰਾਂ ਦੀ ਡਿਮਾਂਡ ਆ, ਸੋਲਾਂ ਮਾਡਲ ਦੀ ਯਾਰ, ਕਰ ਲਓ ਜੀ।
ਸੋਲਾਂ ਮਾਡਲ ਪੈਟਰੋਲ।
ਤੇ ਆ ਗਈ ਆਪਣੇ ਕੋਲ ਬਰੀਜ਼ਾ।
ਬਰੇਜ਼ਾ ਜੀ, ਦੋ ਹਜ਼ਾਰ ਅਠਾਰਾਂ model, Z D I top model, diesel,
ਲਓ ਜੀ, ਡੀਜ਼ਲ ਵੇਰੀਐਂਟ ਦੇ ਨਾਲ ਗੱਡੀ ਮਿੱਤਰੋ ਹੈਗੀ ਆ, ਪੰਜਾਬ number, diesel top,
top model ਹੈ। ਗੱਡੀ ਚੱਲੀ ਸੀ ਪੰਤਾਲੀ ਹਜ਼ਾਰ ਕਿਲੋਮੀਟਰ,
ਸਿਰਫ ਪੰਤਾਲੀ ਹਜ਼ਾਰ ਚੱਲੀ ਹੋਈ, ਦੋ ਹਜ਼ਾਰ ਅਠਾਰਾਂ model,
ਅਠਾਰਾਂ ਮਾਡਲ, Z D I automatic.
Automatic ਦੇ ਵਿੱਚ ਹੈ।
ਹਾਂਜੀ, ਮੈਨੂਅਲ ਤੁਹਾਨੂੰ ਮੈਨੂਅਲ ਮਾਰਕੀਟ 'ਚ ਭਰੀਆਂ ਨੇ, ਜਿੰਨੀ ਮਰਜ਼ੀ ਲੈ ਲਓ, ਆਟੋਮੈਟਿਕ ਨਹੀਂ ਮਿਲਦੀ।
ਲਓ ਜੀ, ਆਟੋਮੈਟਿਕ ਹੈ। ਹਾਂ, ਆਟੋਮੈਟਿਕ ਨਹੀਂ ਮਿਲਦੀ। ਤੇ ਇਹਦਾ ਰੇਟ ਕੀ ਹੋਊਗਾ ਜੀ?
ਬ੍ਰੇਜ਼ ਸਵਾ ਅੱਠ ਲੱਖ ਰੁਪਏ।
ਅੱਠ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ। ਲਓ ਜੀ, ਆਹ ਗੱਡੀ ਵੀਰੇ ਹੁਣ ਕੀ ਕਹਾਂ ਇਹਦੇ ਬਾਰੇ, ਤਾਰੀਫ ਕਰਾਂ?
ਤਾਰੀਫ ਹੀ ਕਰਨੀ ਪੈਗੀ ਭਾਜੀ, ਹੁਣ ਤੇ ਤੁਸੀਂ ਨਵੀਂ ਲੈਣ ਜਾਓ, ਘੱਟੋ ਘੱਟ ਛੇ ਮਹੀਨੇ ਦੀ ਵੇਟਿੰਗ ਹੈ।
ਛੇ ਮਹੀਨਿਆਂ ਦੀ ਗੱਡੀ ਦੀ ਵੇਟਿੰਗ ਹੈ। ਹੁਣ ਤੁਸੀਂ ਛੇ ਮਹੀਨੇ ਇੰਤਜ਼ਾਰ ਕਰਨ ਦੀ ਲੋੜ ਨਹੀਂ, ਗੱਡੀ ਤੁਹਾਨੂੰ ਦਵਾਂਗੇ ਨਵੀਂ। ਉੱਤੋਂ ਦੂਜੀ ਚੀਜ਼, ਤੁਹਾਡੇ ਇੰਨੇ ਕੁ ਪੈਸੇ ਬਚਾ ਦਾਂਗੇ। ਭਾਵੇਂ ਸ਼ੋਰੂਮ 'ਚ ਪਹਿਲਾਂ ਰੇਟ ਪ੍ਰਾਈਸ ਪਤਾ ਕਰ ਲਿਓ, ਉਸ ਤੋਂ ਬਾਅਦ ਸਕਰੀਨ ਤੇ ਨੰਬਰ ਚੱਲ ਰਿਹਾ, ਬਾਈ ਨਾਲ ਕੰਟੈਕਟ ਕਰ ਲਓ। ਬਾਕੀ ਹੁਣ ਤੁਹਾਨੂੰ ਆਪਾਂ ਰੇਟ ਵੀ ਦੱਸਾਂਗੇ। ਮਾਡਲ ਕਿੰਨਾ ਜੀ?
ਸਰ ਜੀ, ਦੋ ਹਜ਼ਾਰ ਤੇਈ ਮਾਡਲ, ਜੁਲਾਈ ਦਾ, ਤੇ ਜੁਲਾਈ ਚੌਵੀ ਦਾ ਸਾਲ ਹੋਏਗਾ ਪੂਰਾ।
ਹਾਂਜੀ, ਜੁਲਾਈ ਦਾ। ਹਾਂਜੀ।
ਠੀਕ ਹੈ ਜੀ, ਗੱਡੀ ਚੱਲੀ ਸਿਰਫ ਨੌਂ ਹਜ਼ਾਰ ਕਿਲੋਮੀਟਰ।
ਲਓ ਜੀ, ਨੌਂ ਹਜ਼ਾਰ ਕਿਲੋਮੀਟਰ ਚੱਲੀ ਹੋਈ, ਮਤਲਬ
ਮਾਰੂਤੀ ਮਾਰੂਤੀ Suzuki Fronx, Delta variant, petrol, ਨਵੀਂ ਗੱਡੀ ਆਂਦੀ ਹੈ ਸਾਢੇ ਨੌਂ ਲੱਖ ਦੀ ਔਨ ਰੋਡ।
Fronx Delta ਹੀ ਪੈਟਰੋਲ petrol ਆ। ਲਓ ਜੀ, ਹੁਣ ਸੁਣਨ ਵਾਲੀ ਗੱਲ ਹੈ, ਨਵੀਂ ਗੱਡੀ ਪੈਂਦੀ ਹੈ ਵੀਰੇ ਸਾਢੇ ਨੌਂ ਲੱਖ ਰੁਪਏ ਦੀ ਔਨ ਰੋਡ, ਤੇ ਅੱਜ ਕਿੰਨੀ ਦੇ ਦਾਂਗੇ ਜੀ ਆਪਾਂ?
ਸਰ, ਇਹ ਗੱਡੀ ਤੁਹਾਨੂੰ ਮਿਲ ਜਾਏਗੀ ਸਿਰਫ ਔਰ ਸਿਰਫ ਅੱਠ ਲੱਖ ਦਸ ਹਜ਼ਾਰ।
ਲਓ ਜੀ, ਅੱਠ ਲੱਖ ਦਸ ਹਜ਼ਾਰ ਰੁਪਇਆ,
Punjab number, first owner, all original car, Delta Fronx, ਸਿਰਫ ਨੌਂ ਹਜ਼ਾਰ ਚਲੀ, ਅੱਠ ਲੱਖ ਦਸ ਹਜ਼ਾਰ ਦੀ, ਉਹਦੇ ਵਿੱਚ ਵੀ ਮਾਨ ਸਨਮਾਨ ਹੋ ਜਾਏਗਾ।
ਉਹਦੇ ਵਿੱਚੋਂ ਹੀ ਮਾਣ ਤਾਨ ਕਰ ਦਾਂਗੇ। ਆਪਣੇ ਚੈਨਲ ਦਾ ਨਾਮ ਲੈ ਕੇ ਆ ਜਾ ਕਰੋ, ਤਾਂ ਤੁਹਾਨੂੰ ਡਿਸਕਾਊਂਟ ਮਿਲੂਗਾ। ਨਹੀਂ ਬਾਈ ਹੋਰ ਫਿਰ ਕਹਿ ਦੇਣਗੇ ਅਸੀਂ ਨਹੀਂ ਦਿੰਦੇ। ਕਿ ਦੇ ਦਾਂਗੇ ਜੀ?
ਦੇ ਦਾਂਗੇ ਜੀ, ਦੇ ਦਾਂਗੇ, ਕੰਪਲੀਟ ਦੇ ਦਾਂਗੇ।
ਦੇ ਦਾਂਗੇ। ਲਓ ਜੀ, Honda City,
sir, Honda City ਤੁਹਾਨੂੰ ਇੱਕ ਨਹੀਂ, ਦੋ ਨਹੀਂ, ਚਾਰ Honda City ਦਿਖਾਵਾਂਗੇ।
ਚਾਰ Honda ਸਿਟੀਆਂ।
ਸਭ ਤੋਂ ਪਹਿਲੀ ਦੋ ਹਜ਼ਾਰ ਪੰਦਰਾਂ V X top model, first owner, petrol car.
ਹਾਂਜੀ, Owner ਤਾਂ ਜੀ ਮੈਂ ਕਹਿੰਦਾ, ਮੈਂ ਪਹਿਲੀ ਕਿਹਾ ਸੀ, ਸਾਰੀਆਂ ਹੀ ਫਸਟ ਮਿਲਣਗੀਆਂ ਤੇ ਸਭ ਤੋਂ ਟੌਪ ਮਾਡਲ ਆ।
ਸਾਰੀ ਦੀ ਬਿਲਕੁਲ ਜੀ, ਜਿੱਦਾਂ ਭਾਈ ਤੁਸੀਂ ਦੇਖ ਰਹੇ ਹੋ, ਗੱਡੀ ਜਸਟ ਲਾਈਕ ਬ੍ਰਾਂਡ ਨਿਊ।
ਹਾਂਜੀ।
ਗੱਡੀ ਚੱਲੀ ਸਿਰਫ ਸੱਠ ਹਜ਼ਾਰ ਕਿਲੋਮੀਟਰ।
ਲਓ ਜੀ, ਸੱਠ ਹਜ਼ਾਰ ਚੱਲੀ ਹੋਈ Honda City ਦੋ ਹਜ਼ਾਰ ਚੌਦਾਂ,
ਹਾਂ, ਚੌਦਾਂ ਨਹੀਂ ਜੀ ਸਰ ਜੀ, ਪੰਦਰਾਂ, ਪੰਦਰਾਂ V X sunroof ਵਾਲੀ, ਸਨਰੂਫ ਵਾਲੀ, alloy wheel, push button start, automatic climate control, reverse parking camera, ਸਾਰੇ ਦੇ ਸਾਰੇ ਟੌਪ ਮੋਸਟ ਫੀਚਰ.
ਪੰਦਰਾਂ ਮਾਡਲ, ਸਨਰੂਫ ਲੱਗਿਆ ਹੋਇਆ ਜੀ। ਲੋ ਹਾਂ, Honda City ਦੇ ਵਿੱਚ ਵੀ ਫੀਚਰ ਦੇ ਮਾਮਲੇ ਦੇ ਵਿੱਚ ਬੈਸਟ ਹੈ ਜੀ ਕਰ ਹਨਾ, safety ਵੀ, ਫੀਚਰਸ ਵੀ।
Sir, best ਸੇਫਟੀ ਵੀ, ਪ੍ਰੀਮੀਅਮ ਪ੍ਰੀਮੀਅਮ ਵੀ, ਕੰਫਰਟ ਵੀ, ਤੇ ਮੇਨਟੇਨੈਂਸ ਭਾਈ ਜ਼ੀਰੋ ਹੈ।
ਹਾਂ, ਤੇ ਲਓ ਜੀ, ਹਾਂ ਜੀ, ਜਿਹਨੇ ਵਰਨਾ ਲੈਂਦੇ ਨੇ ਨਾ, ਤਾਂ ਇੱਕ ਵਾਰੀ ਆਹ ਗੱਡੀ ਦੀ ਝਾਤੀ ਜ਼ਰੂਰ ਮਾਰ ਲਿਓ। ਪੰਦਰਾਂ ਮਾਡਲ ਕਿੰਨੇ ਦੇ ਦਾਂਗੇ ਜੀ ਆਪਾਂ?
ਸਰ, ਪੰਦਰਾਂ ਮਾਡਲ, P B ਦਸ, ਲੁਧਿਆਣਾ ਦਾ ਨੰਬਰ, ਆਸਕਿੰਗ ਆਪਾਂ ਕਰਦੇ ਹਾਂ ਛੇ ਲੱਖ ਦਸ ਹਜ਼ਾਰ ਦੀ ਤੇ ਔਨ ਟੇਬਲ ਨੈਗੋਸ਼ੀਏਬਲ ਪ੍ਰਾਈਸ ਜ਼ਰੂਰ।
ਹਾਂਜੀ ਹਾਂਜੀ, ਨੈਗੋਸ਼ੀਏਬਲ ਕਰ ਲਾਂਗੇ।
ਬਿਲਕੁਲ।
ਛੇ ਲੱਖ ਦਸ। ਤੇ ਇਹ ਆ ਗਈ ਜੀ ਇੱਕ ਹੋਰ।
ਇੱਕ ਔਰ Honda City ਨਵੀਂ ਸ਼ੇਪ ਦੀ, ਦੋ ਹਜ਼ਾਰ ਅਠਾਰਾਂ ਮਾਡਲ।
ਲਓ ਜੀ, ਦੋ ਹਜ਼ਾਰ ਅਠਾਰਾਂ ਮਾਡਲ, ਠੀਕ ਹੈ, ਨਵੀਂ ਸ਼ੇਪ ਦੀ, ਇਹ ਪੈਟਰੋਲ ਆ।
ਇਹ ਵੀ ਪੈਟਰੋਲ ਹੈ ਜੀ।
ਹਾਂਜੀ,
ਦੋ ਹਜ਼ਾਰ ਅਠਾਰਾਂ ਮਾਡਲ, ਇਹ V variant ਹੈ, ਉਹ V X ਹੈ, ਇਹ ਉਹ ਤੋਂ ਡਾਊਨ ਮਾਡਲ ਹੈ। ਇਹਦੇ ਵਿੱਚ ਸਨਰੂਫ ਨਹੀਂ ਆਉਂਦਾ, ਬਾਕੀ ਸਾਰੇ ਫੀਚਰ।
ਸੇਮ ਫੀਚਰਸ ਨੇ, ਬਸ ਸਨਰੂਫ ਦਾ ਡਿਫਰੈਂਸ ਹੈ ਵੀਰੇ।
ਸਨਰੂਫ ਦਾ ਫਰਕ ਹੈ ਜੀ। ਅਠਾਰਾਂ ਮਾਡਲ, ਗੱਡੀ ਚੱਲੀ ਹੈ ਪੈਂਤੀ ਹਜ਼ਾਰ ਕਿਲੋਮੀਟਰ,
ਲਓ ਜੀ, ਸਿਰਫ ਪੈਂਤੀ ਹਜ਼ਾਰ ਚੱਲੀ ਹੋਈ Honda City ਦੋ ਹਜ਼ਾਰ ਅਠਾਰਾਂ ਮਾਡਲ, ਪੈਟਰੋਲ ਵੇਰੀਐਂਟ ਦੇ ਨਾਲ, ਕਿੰਨੇ ਦੇ ਦਾਂਗੇ?
ਅਠਾਰਾਂ ਮਾਡਲ। ਸਰ, ਇਹਦੀ ਆਪਾਂ ਆਸਕਿੰਗ ਕਰਦੇ ਹਾਂ ਸੱਤ ਸੌ ਪਚੱਤਰ ਦੀ।
ਸੱਤ ਲੱਖ ਪਚੱਤਰ, ਸੱਤ ਲੱਖ ਪਚੱਤਰ ਹਜ਼ਾਰ ਡਿਮਾਂਡ ਹੈ।
ਬਿਲਕੁਲ ਜੀ।
ਲਓ ਜੀ, ਜਿਨ੍ਹਾਂ ਨੇ ਲੈਣੀ ਆ ਵਾਈਟ ਕਲਰ ਦੀ
ਵਾਈਟ ਕਲਰ ਸਰ, ਇਹ ਇਹ ਗੱਡੀ ਸਪੈਸ਼ਲ ਹੈ ਜੀ।
ਖਾਸ, ਕੀ ਡਿਟੇਲ ਹੈ ਜੀ?
ਖਾਸ। ਜਿਹੜਾ ਬੰਦਾ ਇਹ ਗੱਡੀ ਲੈ ਗਿਆ, ਉਹਦੇ ਵਾਸਤੇ ਜੈਕਪੋਟ ਹੈ।
ਹਾਂਜੀ, ਪੱਕੀ ਗੱਲ ਹੈ ਜੀ? ਇਹੋ ਜਿਹੀ ਕੀ ਖਾਸ ਹੈ ਜੀ?
ਪੱਕੀ ਗੱਲ ਹੈ। ਸਰ ਜੀ, ਦੋ ਹਜ਼ਾਰ ਪੰਦਰਾਂ ਮਾਡਲ, ਵਾਈਟ ਕਲਰ ਦੀ, ਆਰਮੀ ਦਾ ਜਿਹੜਾ ਵਿੰਗ ਕਮਾਂਡਰ ਹੁੰਦਾ ਹੈ, ਪੂਰੀ ਯੂਨਿਟ ਤੋਂ ਕਮਾਂਡ ਕਰਦਾ ਹੈ, ਉਹਦੀ ਗੱਡੀ ਹੈ।
ਹਾਂਜੀ, ਹਾਂ, ਲਓ ਜੀ, ਕਹਿੰਦਾ ਵੀ ਫੌਜੀ ਵੀਰ ਦੀ ਗੱਡੀ ਆਪਾਂ ਕਹਿ ਦਿੰਦੇ ਆ।
ਫੌਜੀ ਆਰਮੀ ਆਫੀਸਰ ਦੀ ਗੱਡੀ ਜਿਹੜਾ ਤੁਸੀਂ ਕਹਿੰਦੇ ਆ ਲੋਕੀ ਨੇ, ਉਹਦੀ ਗੱਡੀ ਹੈ।
ਆਰਮੀ ਅਫਸਰ ਦੀ। ਹਾਂਜੀ
ਤੁਸੀਂ ਆਰਸੀ ਨੰਬਰ ਚੈੱਕ ਕਰਾ ਲਓ ਇੱਕ ਵਾਰ।
ਹਾਂਜੀ
ਆਰਸੀ ਚੈੱਕ ਕਰਾਓਗੇ ਨਾ, ਉਹਦੇ ਵਿੱਚ ਵੀ ਲਿਖਿਆ ਆਏਗਾ ਵਿੰਗ ਕਮਾਂਡਰ।
ਹਾਂਜੀ।
ਫਸਟ ਓਨਰ ਕਾਰ, ਗੱਡੀ ਜੈਨੂਇਨ ਚੱਲੀ ਹੈ ਸਿਰਫ ਪੈਂਹਠ ਹਜ਼ਾਰ ਕਿਲੋਮੀਟਰ।
ਲਓ ਜੀ, ਪੈਂਹਠ ਹਜ਼ਾਰ ਚੱਲੀ ਹੋਈ, ਪੰਦਰਾਂ, ਇਹ petrol diesel, diesel ਦੇ ਵਿੱਚ ਆ, ਡੀਜ਼ਲ ਗੱਡੀ ਆ ਵੀਰੇ, ਪੰਦਰਾਂ,
Diesel sir, diesel, ਤਾਂ ਹੀ ਕਹਿ ਰਹੇ ਸਪੈਸ਼ਲ ਕਾਰ ਹੈ। ਪੰਦਰਾਂ ਮਾਡਲ ਗੱਡੀ, ਨੌਂ ਸਾਲ ਪੁਰਾਣੀ ਗੱਡੀ, ਸਿਰਫ ਸੱਠ ਹਜ਼ਾਰ ਚੱਲੀ ਗੱਡੀ, ਮਿਲਣੀ ਨਹੀਂ।
ਬਾਕੀ ਸਾਮੀ ਹੋਈ ਗੱਡੀ ਆ ਨਾ।
ਬਹੁਤ ਸਾਮੀ ਗੱਡੀ ਹੈ, ਸਾਰੀ ਦੀ ਸਾਰੀ ਗੱਡੀ ਆਲ ਓਰੀਜਨਲ ਹੈ ਸਰ।
ਹਾਂਜੀ।
ਠੀਕ ਹੈ ਜੀ, ਤੁਸੀਂ ਇਹਦੇ ਅੰਦਰ ਇੰਟੀਰੀਅਰ ਚੈੱਕ ਕਰਾਓ ਇੱਕ ਵਾਰ, ਭਾਜੀ ਨੂੰ ਕਹੋ ਗੱਡੀ ਦਾ ਇੰਟੀਰੀਅਰ ਚੈੱਕ ਕਰੋ।
ਲਓ ਜੀ, ਜੇ ਇੱਕ ਵਾਰੀ ਲੈ ਵੀਰੇ ਪਰਲੀ ਟਾਕੀ ਚ ਉਹਨਾਂ ਦੀ ਆ ਜਾ ਚਾਹੇ, ਲੈ ਇੱਕ ਵਾਰੀ ਝਾਤੀ ਮਰਾ ਦੇ ਵੀਰੇ, ਜੇ ਦੇਖੂਗਾ ਪ੍ਰੋਪਰ ਤਰੀਕੇ ਦੇ ਨਾਲ ਸਾਰਿਆਂ ਨੂੰ ਵੀਡੀਓ ਦੇ ਵਿੱਚ। ਲਓ ਜੀ,
ਤਾਂ ਹੀ ਮੈਂ ਕਹਿ ਰਿਹਾ ਇਹ ਗੱਡੀ ਸਪੈਸ਼ਲ ਹੈ, ਜਿਹਨੇ ਇਹ ਗੱਡੀ ਲੈ ਲਈ ਉਹਦੇ ਵਾਸਤੇ ਜੈਕਪੋਟ ਹੈ।
ਲਓ ਜੀ, ਕਰੋ ਕਰੋ ਚੈੱਕ ਵੀਰੇ।
Scratchless interior, just like brand new.
ਬਾਈ ਉਹੀ ਕਹਿੰਦੇ ਹੁੰਦੇ ਨੇ ਜੀ, ਕਹਿੰਦੇ ਫੌਜੀ ਵੀਰਾਂ ਦੀਆਂ ਗੱਡੀਆਂ ਬੜੀਆਂ ਸਾਂਭੀ ਸਾਂਭੀਆਂ ਹੁੰਦੀਆਂ ਨੇ।
ਬਿਲਕੁਲ
ਆ ਤੁਹਾਡੇ ਸਾਹਮਣੇ ਦੇਖ ਲਓ, ਪੰਦਰਾਂ ਡੀਜ਼ਲ ਵੇਰੀਐਂਟ ਦੇ ਨਾਲ ਹੋਂਡਾ ਸਿਟੀ, ਤੇ ਰੇਟ ਕੀ ਹੋਊਗਾ ਜੀ ਇਹਦਾ ਫਿਰ?
ਸਰ, ਇਹਦੀ ਆਪਾਂ ਆਸਕਿੰਗ ਰੱਖੀ ਹੈ ਪੰਜ ਲੱਖ ਨੱਬੇ ਹਜ਼ਾਰ।
ਹਾਂਜੀ,
ਜਿਹੜਾ ਵੀਰ ਆਏਗਾ ਵੀਡੀਓ ਦੇਖ ਕੇ, ਮਾਨ ਸਨਮਾਨ ਜ਼ਰੂਰ ਹੋਏਗਾ।
ਮੌਕੇ ਤੇ ਕਰ ਦਾਂਗੇ ਹਨਾ। ਤੇ ਆ ਗਈ ਜੀ ਆਪਣੇ ਕੋਲ ਹੋਂਡਾ ਦੀ
ਇਹ ਸਰ ਜੀ W R V
W R V, ਉਰੇ ਆਜੋ ਜੀ, ਦੋ ਹਜ਼ਾਰ ਅਠਾਰਾਂ ਮਾਡਲ ਹੈ ਵੀਰੇ।
ਦੋ ਹਜ਼ਾਰ ਅਠਾਰਾਂ ਮਾਡਲ, ਇਹ ਵੀ ਟੌਪ ਮਾਡਲ ਹੈ ਪੈਟਰੋਲ 'ਚ।
ਓਕੇ ਜੀ।
ਗੱਡੀ ਚੱਲੀ ਹੈ ਸਿਰਫ ਬਾਹਠ ਹਜ਼ਾਰ ਕਿਲੋਮੀਟਰ, ਫਸਟ ਓਨਰ ਕਾਰ,
ਲਓ ਜੀ, ਬਾਹਠ ਹਜ਼ਾਰ ਚੱਲੀ ਹੋਈ ਹੈ, ਠੀਕ ਹੈ, ਔਨ ਰਿਕਾਰਡ,
ਔਨ ਰਿਕਾਰਡ. ਇਹ ਵੀ ਸਨਰੂਫ ਦੇ ਨਾਲ ਹੈ।
ਇਹ ਵੀ ਸਨਰੂਫ ਲੱਗਿਆ ਹੋਇਆ।
ਜਿਹੜਾ ਭਰਾ ਕਹਿੰਦਾ ਕਿ ਮੈਨੂੰ ਪੰਦਰਾਂ, ਸੋਲਾਂ, ਸਤਾਰਾਂ ਮਾਡਲ ਕੋਈ ਹੋਂਡਾ ਸਿਟੀ ਮਿਲ ਜੇ, ਬਰੇਜ਼ਾ ਮਿਲ ਜੇ, ਠੀਕ ਹੈ ਜੀ, ਜਾਂ ਆਈ ਟਵੰਟੀ ਮਿਲ ਜੇ, ਸਭ ਤੋਂ ਬੈਸਟ ਕਾਰ ਹੈ W R V
ਹਾਂਜੀ। ਲਓ ਜੀ, W R V sunroof ਦੇ ਨਾਲ ਦੋ ਹਜ਼ਾਰ ਅਠਾਰਾਂ ਮਾਡਲ।
ਅਠਾਰਾਂ ਮਾਡਲ, ਸਨਰੂਫ ਦੇ ਨਾਲ ਹੈ। ਗੱਡੀ ਦੀ ਸੇਫਟੀ, ਗੱਡੀ ਦਾ ਇੰਜਨ, ਗੱਡੀ ਦੀ ਪਾਵਰ, ਗੱਡੀ ਦੀ ਮਾਈਲੇਜ, ਬਾਕੀ ਭਾਜੀ ਜ਼ੀਰੋ ਮੇਨਟੇਨੈਂਸ ਕਾਰ ਹੈ।
ਹਾਂਜੀ, ਬਾਕੀ ਹੋਂਡਾ ਦਾ ਨਾਮ ਹੀ ਬਹੁਤ ਹੈ ਜੀ। ਹਾਂ, ਜ਼ੀਰੋ ਮੇਨਟੇਨੈਂਸ ਕਾਰ ਆ।
ਆਸਕਿੰਗ ਕਰਦੇ ਹਾਂ ਸੱਤ ਲੱਖ ਰੁਪਏ।
ਸੱਤ ਲੱਖ ਰੁਪਏ ਡਿਮਾਂਡ ਹੈ, ਬਾਕੀ ਕਰ ਲਾਂਗੇ ਜੀ ਮੌਕੇ ਤੇ।